ਕੁਲਕਰਨ ਜੀ, ਕੱਲ ਬੀਤੀ ਰਾਤ ਜੀਤਾ ਸਪੋਰਟ ਕਿੰਗ ਫੈਕਟਰੀ 'ਚ ਅੱਗ ਲੱਗ ਗਈ ਸੀਗੀ।
ਸਾਨੂੰ ਸਰ ਅਠਾਰਾਂ ਵੱਜ ਕੇ ਸਤਵੰਜਾ ਮਿੰਟ ਤੇ ਸੂਚਨਾ ਮਿਲੀ ਕਿ ਜੀਤੇ ਫੈਕਟਰੀ ਵਿੱਚ ਸਪੋਰਟ ਕਿੰਗ 'ਚ ਅੱਗ ਲੱਗੀ ਆ। ਅਸੀਂ ਤੁਰੰਤ ਦੋ ਗੱਡੀਆਂ ਉਹਦੀਆਂ ਰਵਾਨਾ ਕੀਤੀਆਂ ਜੀ, ਇੱਕ ਸਬ ਸਟੇਸ਼ਨ ਤੋਂ, ਇੱਕ ਇੱਧਰ ਮੇਨ ਸਟੇਸ਼ਨ ਤੋਂ। ਆਪਣੇ ਉੱਥੇ ਪੰਜ ਗੱਡੀਆਂ ਗਈਆਂ ਜੀ ਤੇ ਹੁਣ ਤੱਕ ਇੱਕ ਕੋਟਕਪੂਰੇ ਬੁਲਾਈ ਗੱਡੀ, ਇੱਕ ਆਪਣੇ ਅ, ਰਾਮਪੁਰੇ ਤੋਂ ਬੁਲਾਈ ਜੀ ਤੇ ਹੁਣ ਤੱਕ ਗੱਡੀਆਂ ਦਾ ਉੱਥੇ ਲਗਾਤਾਰ ਕੰਮ ਚੱਲ ਰਿਹਾ ਜੀ। ਕਰਮਚਾਰੀ ਆਪਣੇ ਲਗਾਤਾਰ ਉੱਥੇ ਲੱਗੇ ਹੋਏ, ਸਾਰੇ ਛੁੱਟੀਆਂ ਰੈਸਟਾਂ ਬੰਦ ਕੀਤੇ ਹੋਏ, ਸਾਰੇ ਇੱਥੇ ਬੁਲਾਏ ਹੋਏ ਜੀ।
ਅੱਛਾ, ਕੋਈ ਅੱਗ ਦੇ ਕਾਰਨਾਂ ਦਾ ਪਤਾ ਚੱਲ ਸਕਿਆ?
ਅੱਗ ਦਾ ਹਜੇ ਬਾਅਦ ਚ ਪਤਾ ਲੱਗੂਗਾ ਜੀ, ਮੌਕੇ ਤੇ ਕੋਈ ਕਾਰਨ ਦਾ ਪਤਾ ਨਹੀਂ ਲੱਗ ਸਕਿਆ ਜੀ।
ਕਿੰਨੀਆਂ ਕੁ ਗੱਡੀਆਂ ਮੌਕੇ ਤੇ ਪਹੁੰਚੀਆਂ?
ਗੱਡੀਆਂ ਛੇ ਗੱਡੀਆਂ ਉੱਥੇ ਆਲਰੇਡੀ ਕੰਮ ਕਰ ਰਹੀਆਂ ਜੀ। ਇੱਕ ਕੋਟਕਪੂਰੇ ਵੀ ਗੱਡੀ ਆਈ ਸੀਗੀ ਜੀ।
ਅੱਗ ਤੇ ਕਾਬੂ ਪਾ ਲਿੱਤਾ ਗਿਆ?
ਕੁਛ ਹੱਦ ਤੱਕ ਜੀ, ਸੱਤਰ ਪਰਸੈਂਟ ਅੱਗ ਤੇ ਹੁਣ ਤੱਕ ਕਾਬੂ ਪਾ ਲਿਆ। ਕੁਛ ਆਪਣੇ ਕਰਮਚਾਰੀ ਅਜੇ ਲੱਗ ਰਹੇ ਆ ਜੀ ਕੰਮ 'ਤੇ।
ਅੱਛਾ, ਨੁਕਸਾਨ ਦੀ ਗੱਲ ਕਰੀਏ, ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਦਾ ਆਈਡੀਆ ਤਾਂ ਜੀ ਬਾਅਦ ਚ ਲਾਇਆ ਜਾਊਗਾ, ਕਾਫੀ ਮਾਤਰਾ ਦੇ ਵਿੱਚ ਨੁਕਸਾਨ ਹੈਗਾ।
ਕੁਲਕਰਨ ਜੀ, ਕੱਲ ਬੀਤੀ ਰਾਤ ਜੀਤਾ ਸਪੋਰਟ ਕਿੰਗ ਫੈਕਟਰੀ 'ਚ ਅੱਗ ਲੱਗ ਗਈ ਸੀਗੀ।
ਸਾਨੂੰ ਸਰ ਅਠਾਰਾਂ ਵੱਜ ਕੇ ਸਤਵੰਜਾ ਮਿੰਟ ਤੇ ਸੂਚਨਾ ਮਿਲੀ ਕਿ ਜੀਤੇ ਫੈਕਟਰੀ ਵਿੱਚ ਸਪੋਰਟ ਕਿੰਗ 'ਚ ਅੱਗ ਲੱਗੀ ਆ। ਅਸੀਂ ਤੁਰੰਤ ਦੋ ਗੱਡੀਆਂ ਉਹਦੀਆਂ ਰਵਾਨਾ ਕੀਤੀਆਂ ਜੀ, ਇੱਕ ਸਬ ਸਟੇਸ਼ਨ ਤੋਂ, ਇੱਕ ਇੱਧਰ ਮੇਨ ਸਟੇਸ਼ਨ ਤੋਂ। ਆਪਣੇ ਉੱਥੇ ਪੰਜ ਗੱਡੀਆਂ ਗਈਆਂ ਜੀ ਤੇ ਹੁਣ ਤੱਕ ਇੱਕ ਕੋਟਕਪੂਰੇ ਬੁਲਾਈ ਗੱਡੀ, ਇੱਕ ਆਪਣੇ ਅ, ਰਾਮਪੁਰੇ ਤੋਂ ਬੁਲਾਈ ਜੀ ਤੇ ਹੁਣ ਤੱਕ ਗੱਡੀਆਂ ਦਾ ਉੱਥੇ ਲਗਾਤਾਰ ਕੰਮ ਚੱਲ ਰਿਹਾ ਜੀ। ਕਰਮਚਾਰੀ ਆਪਣੇ ਲਗਾਤਾਰ ਉੱਥੇ ਲੱਗੇ ਹੋਏ, ਸਾਰੇ ਛੁੱਟੀਆਂ ਰੈਸਟਾਂ ਬੰਦ ਕੀਤੇ ਹੋਏ, ਸਾਰੇ ਇੱਥੇ ਬੁਲਾਏ ਹੋਏ ਜੀ।
ਅੱਛਾ, ਕੋਈ ਅੱਗ ਦੇ ਕਾਰਨਾਂ ਦਾ ਪਤਾ ਚੱਲ ਸਕਿਆ?
ਅੱਗ ਦਾ ਹਜੇ ਬਾਅਦ ਚ ਪਤਾ ਲੱਗੂਗਾ ਜੀ, ਮੌਕੇ ਤੇ ਕੋਈ ਕਾਰਨ ਦਾ ਪਤਾ ਨਹੀਂ ਲੱਗ ਸਕਿਆ ਜੀ।
ਕਿੰਨੀਆਂ ਕੁ ਗੱਡੀਆਂ ਮੌਕੇ ਤੇ ਪਹੁੰਚੀਆਂ?
ਗੱਡੀਆਂ ਛੇ ਗੱਡੀਆਂ ਉੱਥੇ ਆਲਰੇਡੀ ਕੰਮ ਕਰ ਰਹੀਆਂ ਜੀ। ਇੱਕ ਕੋਟਕਪੂਰੇ ਵੀ ਗੱਡੀ ਆਈ ਸੀਗੀ ਜੀ।
ਅੱਗ ਤੇ ਕਾਬੂ ਪਾ ਲਿੱਤਾ ਗਿਆ?
ਕੁਛ ਹੱਦ ਤੱਕ ਜੀ, ਸੱਤਰ ਪਰਸੈਂਟ ਅੱਗ ਤੇ ਹੁਣ ਤੱਕ ਕਾਬੂ ਪਾ ਲਿਆ। ਕੁਛ ਆਪਣੇ ਕਰਮਚਾਰੀ ਅਜੇ ਲੱਗ ਰਹੇ ਆ ਜੀ ਕੰਮ 'ਤੇ।
ਅੱਛਾ, ਨੁਕਸਾਨ ਦੀ ਗੱਲ ਕਰੀਏ, ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਦਾ ਆਈਡੀਆ ਤਾਂ ਜੀ ਬਾਅਦ ਚ ਲਾਇਆ ਜਾਊਗਾ, ਕਾਫੀ ਮਾਤਰਾ ਦੇ ਵਿੱਚ ਨੁਕਸਾਨ ਹੈਗਾ।
ਕੁਲਕਰਨ ਜੀ, ਕੱਲ ਬੀਤੀ ਰਾਤ ਜੀਤਾ ਸਪੋਰਟ ਕਿੰਗ ਫੈਕਟਰੀ 'ਚ ਅੱਗ ਲੱਗ ਗਈ ਸੀਗੀ।
ਸਾਨੂੰ ਸਰ ਅਠਾਰਾਂ ਵੱਜ ਕੇ ਸਤਵੰਜਾ ਮਿੰਟ ਤੇ ਸੂਚਨਾ ਮਿਲੀ ਕਿ ਜੀਤੇ ਫੈਕਟਰੀ ਵਿੱਚ ਸਪੋਰਟ ਕਿੰਗ 'ਚ ਅੱਗ ਲੱਗੀ ਆ। ਅਸੀਂ ਤੁਰੰਤ ਦੋ ਗੱਡੀਆਂ ਉਹਦੀਆਂ ਰਵਾਨਾ ਕੀਤੀਆਂ ਜੀ, ਇੱਕ ਸਬ ਸਟੇਸ਼ਨ ਤੋਂ, ਇੱਕ ਇੱਧਰ ਮੇਨ ਸਟੇਸ਼ਨ ਤੋਂ। ਆਪਣੇ ਉੱਥੇ ਪੰਜ ਗੱਡੀਆਂ ਗਈਆਂ ਜੀ ਤੇ ਹੁਣ ਤੱਕ ਇੱਕ ਕੋਟਕਪੂਰੇ ਬੁਲਾਈ ਗੱਡੀ, ਇੱਕ ਆਪਣੇ ਅ, ਰਾਮਪੁਰੇ ਤੋਂ ਬੁਲਾਈ ਜੀ ਤੇ ਹੁਣ ਤੱਕ ਗੱਡੀਆਂ ਦਾ ਉੱਥੇ ਲਗਾਤਾਰ ਕੰਮ ਚੱਲ ਰਿਹਾ ਜੀ। ਕਰਮਚਾਰੀ ਆਪਣੇ ਲਗਾਤਾਰ ਉੱਥੇ ਲੱਗੇ ਹੋਏ, ਸਾਰੇ ਛੁੱਟੀਆਂ ਰੈਸਟਾਂ ਬੰਦ ਕੀਤੇ ਹੋਏ, ਸਾਰੇ ਇੱਥੇ ਬੁਲਾਏ ਹੋਏ ਜੀ।
ਅੱਛਾ, ਕੋਈ ਅੱਗ ਦੇ ਕਾਰਨਾਂ ਦਾ ਪਤਾ ਚੱਲ ਸਕਿਆ?
ਅੱਗ ਦਾ ਹਜੇ ਬਾਅਦ ਚ ਪਤਾ ਲੱਗੂਗਾ ਜੀ, ਮੌਕੇ ਤੇ ਕੋਈ ਕਾਰਨ ਦਾ ਪਤਾ ਨਹੀਂ ਲੱਗ ਸਕਿਆ ਜੀ।
ਕਿੰਨੀਆਂ ਕੁ ਗੱਡੀਆਂ ਮੌਕੇ ਤੇ ਪਹੁੰਚੀਆਂ?
ਗੱਡੀਆਂ ਛੇ ਗੱਡੀਆਂ ਉੱਥੇ ਆਲਰੇਡੀ ਕੰਮ ਕਰ ਰਹੀਆਂ ਜੀ। ਇੱਕ ਕੋਟਕਪੂਰੇ ਵੀ ਗੱਡੀ ਆਈ ਸੀਗੀ ਜੀ।
ਅੱਗ ਤੇ ਕਾਬੂ ਪਾ ਲਿੱਤਾ ਗਿਆ?
ਕੁਛ ਹੱਦ ਤੱਕ ਜੀ, ਸੱਤਰ ਪਰਸੈਂਟ ਅੱਗ ਤੇ ਹੁਣ ਤੱਕ ਕਾਬੂ ਪਾ ਲਿਆ।
ਕੁਛ ਆਪਣੇ ਕਰਮਚਾਰੀ ਅਜੇ ਲੱਗ ਰਹੇ ਆ ਜੀ ਕੰਮ ਤੇ।
ਤੇ ਨੁਕਸਾਨ ਦੀ ਗੱਲ ਕਰੀਏ, ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਦਾ ਆਈਡੀਆ ਤਾਂ ਜੀ ਬਾਅਦ ਚ ਲਾਇਆ ਜਾਊਗਾ, ਕਾਫੀ ਮਾਤਰਾ ਦੇ ਵਿੱਚ ਨੁਕਸਾਨ ਹੈਗਾ।
ਕੁਲਕਰਨ ਜੀ, ਕੱਲ ਬੀਤੀ ਰਾਤ ਜੀਤਾ ਸਪੋਰਟ ਕਿੰਗ ਫੈਕਟਰੀ 'ਚ ਅੱਗ ਲੱਗ ਗਈ ਸੀਗੀ।
ਸਾਨੂੰ ਸਰ ਅਠਾਰਾਂ ਵੱਜ ਕੇ ਸਤਵੰਜਾ ਮਿੰਟ ਤੇ ਸੂਚਨਾ ਮਿਲੀ ਕਿ ਜੀਤੇ ਫੈਕਟਰੀ ਵਿੱਚ ਸਪੋਰਟ ਕਿੰਗ 'ਚ ਅੱਗ ਲੱਗੀ ਆ। ਅਸੀਂ ਤੁਰੰਤ ਦੋ ਗੱਡੀਆਂ ਆਪਦੀਆਂ ਰਵਾਨਾ ਕੀਤੀਆਂ ਜੀ, ਇੱਕ ਸਬ ਸਟੇਸ਼ਨ ਤੋਂ, ਇੱਕ ਇੱਧਰ ਮੇਨ ਸਟੇਸ਼ਨ ਤੋਂ। ਆਪਣੇ ਉੱਥੇ ਪੰਜ ਗੱਡੀਆਂ ਗਈਆਂ ਜੀ ਤੇ ਹੁਣ ਤੱਕ ਇੱਕ ਕੋਟਕਪੂਰੇ ਬੁਲਾਈ ਗੱਡੀ, ਇੱਕ ਆਪਣੇ ਅਹ, ਰਾਮਪੁਰੇ ਤੋਂ ਬੁਲਾਈ ਜੀ ਤੇ ਹੁਣ ਤੱਕ ਗੱਡੀਆਂ ਦਾ ਉੱਥੇ ਲਗਾਤਾਰ ਕੰਮ ਚੱਲ ਰਿਹਾ ਜੀ। ਕਰਮਚਾਰੀ ਆਪਣੇ ਲਗਾਤਾਰ ਉੱਥੇ ਲੱਗੇ ਹੋਏ ਸਾਰੇ, ਛੁੱਟੀਆਂ ਰੈਸਟਾਂ ਬੰਦ ਕੀਤੇ ਹੋਏ, ਸਾਰੇ ਇੱਥੇ ਬੁਲਾਏ ਹੋਏ ਜੀ।
ਅੱਛਾ, ਕੋਈ ਅੱਗ ਦੇ ਕਾਰਨਾਂ ਦਾ ਪਤਾ ਚੱਲ ਸਕਿਆ?
ਅੱਗ ਦਾ ਹਜੇ ਬਾਅਦ ਚ ਪਤਾ ਲੱਗੂਗਾ ਜੀ, ਮੌਕੇ ਤੇ ਕੋਈ ਕਾਰਨ ਦਾ ਪਤਾ ਨਹੀਂ ਲੱਗ ਸਕਿਆ ਜੀ।
ਕਿੰਨੀਆਂ ਕੁ ਗੱਡੀਆਂ ਮੌਕੇ ਤੇ ਪਹੁੰਚੀਆਂ?
ਗੱਡੀਆਂ ਛੇ ਗੱਡੀਆਂ ਉੱਥੇ ਆਲਰੇਡੀ ਕੰਮ ਕਰ ਰਹੀਆਂ ਜੀ। ਇੱਕ ਕੋਟਕਪੂਰੇ ਵੀ ਗੱਡੀ ਆਈ ਸੀ ਜੀ।
ਅੱਗ ਤੇ ਕਾਬੂ ਪਾ ਲਿੱਤਾ ਗਿਆ?
ਕੁਛ ਹੱਦ ਤੱਕ ਜੀ, ਸੱਤਰ ਪਰਸੈਂਟ ਅੱਗ ਤੇ ਹੁਣ ਤੱਕ ਕਾਬੂ ਪਾ ਲਿਆ। ਕੁਛ ਆਪਣੇ ਕਰਮਚਾਰੀ ਅਜੇ ਲੱਗ ਰਹੇ ਆ ਜੀ ਕੰਮ ਤੇ।
ਤੇ ਨੁਕਸਾਨ ਦੀ ਗੱਲ ਕਰੀਏ, ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਦਾ ਆਈਡੀਆ ਤਾਂ ਜੀ ਬਾਅਦ ਚ ਲਾਇਆ ਜਾਊਗਾ, ਕਾਫੀ ਮਾਤਰਾ ਦੇ ਵਿੱਚ ਨੁਕਸਾਨ ਹੈਗਾ।
ਕੁਲਕਰਨ ਜੀ, ਕੱਲ ਬੀਤੀ ਰਾਤ ਜੀਤਾ ਸਪੋਰਟ ਕਿੰਗ ਫੈਕਟਰੀ 'ਚ ਅੱਗ ਲੱਗ ਗਈ ਸੀਗੀ।
ਸਾਨੂੰ ਸਰ ਅਠਾਰਾਂ ਵੱਜ ਕੇ ਸਤਵੰਜਾ ਮਿੰਟ ਤੇ ਸੂਚਨਾ ਮਿਲੀ ਕਿ ਜੀਤੇ ਫੈਕਟਰੀ ਵਿੱਚ ਸਪੋਰਟ ਕਿੰਗ 'ਚ ਅੱਗ ਲੱਗੀ ਆ। ਅਸੀਂ ਤੁਰੰਤ ਦੋ ਗੱਡੀਆਂ ਆਪਦੀਆਂ ਰਵਾਨਾ ਕੀਤੀਆਂ ਜੀ, ਇੱਕ ਸਬ ਸਟੇਸ਼ਨ ਤੋਂ, ਇੱਕ ਇੱਧਰ ਮੇਨ ਸਟੇਸ਼ਨ ਤੋਂ। ਆਪਣੇ ਉੱਥੇ ਪੰਜ ਗੱਡੀਆਂ ਗਈਆਂ ਜੀ ਤੇ ਹੁਣ ਤੱਕ ਇੱਕ ਕੋਟਕਪੂਰੇ ਬੁਲਾਈ ਗੱਡੀ, ਇੱਕ ਆਪਣੇ ਅਹ, ਰਾਮਪੁਰੇ ਤੋਂ ਬੁਲਾਈ ਜੀ ਤੇ ਹੁਣ ਤੱਕ ਗੱਡੀਆਂ ਦਾ ਉੱਥੇ ਲਗਾਤਾਰ ਕੰਮ ਚੱਲ ਰਿਹਾ ਜੀ। ਕਰਮਚਾਰੀ ਆਪਣੇ ਲਗਾਤਾਰ ਉੱਥੇ ਲੱਗੇ ਹੋਏ ਸਾਰੇ, ਛੁੱਟੀਆਂ ਰੈਸਟਾਂ ਬੰਦ ਕੀਤੇ ਹੋਏ, ਸਾਰੇ ਇੱਥੇ ਬੁਲਾਏ ਹੋਏ ਜੀ।
ਅੱਛਾ, ਕੋਈ ਅੱਗ ਦੇ ਕਾਰਨਾਂ ਦਾ ਪਤਾ ਚੱਲ ਸਕਿਆ?
ਅੱਗ ਦਾ ਹਜੇ ਬਾਅਦ ਚ ਪਤਾ ਲੱਗੂਗਾ ਜੀ, ਮੌਕੇ ਤੇ ਕੋਈ ਕਾਰਨ ਦਾ ਪਤਾ ਨਹੀਂ ਲੱਗ ਸਕਿਆ ਜੀ।
ਕਿੰਨੀਆਂ ਕੁ ਗੱਡੀਆਂ ਮੌਕੇ ਤੇ ਪਹੁੰਚੀਆਂ?
ਗੱਡੀਆਂ ਛੇ ਗੱਡੀਆਂ ਉੱਥੇ ਆਲਰੇਡੀ ਕੰਮ ਕਰ ਰਹੀਆਂ ਜੀ। ਇੱਕ ਕੋਟਕਪੂਰੇ ਵੀ ਗੱਡੀ ਆਈ ਸੀ ਜੀ।
ਅੱਗ ਤੇ ਕਾਬੂ ਪਾ ਲਿੱਤਾ ਗਿਆ?
ਕੁਛ ਹੱਦ ਤੱਕ ਜੀ, ਸੱਤਰ ਪਰਸੈਂਟ ਅੱਗ ਤੇ ਹੁਣ ਤੱਕ ਕਾਬੂ ਪਾ ਲਿਆ। ਕੁਛ ਆਪਣੇ ਕਰਮਚਾਰੀ ਅਜੇ ਲੱਗ ਰਹੇ ਆ ਜੀ ਕੰਮ ਤੇ।
ਤੇ ਨੁਕਸਾਨ ਦੀ ਗੱਲ ਕਰੀਏ, ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਦਾ ਆਈਡੀਆ ਤਾਂ ਜੀ ਬਾਅਦ ਚ ਲਾਇਆ ਜਾਊਗਾ, ਕਾਫੀ ਮਾਤਰਾ ਦੇ ਵਿੱਚ ਨੁਕਸਾਨ ਹੈਗਾ।
ਕੁਲਕਰਨ ਜੀ, ਕੱਲ ਬੀਤੀ ਰਾਤ ਜੀਤਾ ਸਪੋਰਟ ਕਿੰਗ ਫੈਕਟਰੀ 'ਚ ਅੱਗ ਲੱਗ ਗਈ ਸੀਗੀ।
ਸਾਨੂੰ ਸਰ ਅਠਾਰਾਂ ਵੱਜ ਕੇ ਸਤਵੰਜਾ ਮਿੰਟ ਤੇ ਸੂਚਨਾ ਮਿਲੀ ਕਿ ਜੀਤੇ ਫੈਕਟਰੀ ਵਿੱਚ ਸਪੋਰਟ ਕਿੰਗ 'ਚ ਅੱਗ ਲੱਗੀ ਆ। ਅਸੀਂ ਤੁਰੰਤ ਦੋ ਗੱਡੀਆਂ ਆਪਦੀਆਂ ਰਵਾਨਾ ਕੀਤੀਆਂ ਜੀ, ਇੱਕ ਸਬ ਸਟੇਸ਼ਨ ਤੋਂ, ਇੱਕ ਇੱਧਰ ਮੇਨ ਸਟੇਸ਼ਨ ਤੋਂ। ਆਪਣੇ ਉੱਥੇ ਪੰਜ ਗੱਡੀਆਂ ਗਈਆਂ ਜੀ ਤੇ ਹੁਣ ਤੱਕ ਇੱਕ ਕੋਟਕਪੂਰੇ ਬੁਲਾਈ ਗੱਡੀ, ਇੱਕ ਆਪਣੇ ਅਹ, ਰਾਮਪੁਰੇ ਤੋਂ ਬੁਲਾਈ ਜੀ ਤੇ ਹੁਣ ਤੱਕ ਗੱਡੀਆਂ ਦਾ ਉੱਥੇ ਲਗਾਤਾਰ ਕੰਮ ਚੱਲ ਰਿਹਾ ਜੀ। ਕਰਮਚਾਰੀ ਆਪਣੇ ਲਗਾਤਾਰ ਉੱਥੇ ਲੱਗੇ ਹੋਏ ਸਾਰੇ, ਛੁੱਟੀਆਂ ਰੈਸਟਾਂ ਬੰਦ ਕੀਤੇ ਹੋਏ, ਸਾਰੇ ਇੱਥੇ ਬੁਲਾਏ ਹੋਏ ਜੀ।
ਅੱਛਾ, ਕੋਈ ਅੱਗ ਦੇ ਕਾਰਨਾਂ ਦਾ ਪਤਾ ਚੱਲ ਸਕਿਆ?
ਅੱਗ ਦਾ ਹਜੇ ਬਾਅਦ ਚ ਪਤਾ ਲੱਗੂਗਾ ਜੀ, ਮੌਕੇ ਤੇ ਕੋਈ ਕਾਰਨ ਦਾ ਪਤਾ ਨਹੀਂ ਲੱਗ ਸਕਿਆ ਜੀ।
ਕਿੰਨੀਆਂ ਕੁ ਗੱਡੀਆਂ ਮੌਕੇ ਤੇ ਪਹੁੰਚੀਆਂ?
ਗੱਡੀਆਂ ਛੇ ਗੱਡੀਆਂ ਉੱਥੇ ਆਲਰੇਡੀ ਕੰਮ ਕਰ ਰਹੀਆਂ ਜੀ। ਇੱਕ ਕੋਟਕਪੂਰੇ ਵੀ ਗੱਡੀ ਆਈ ਸੀ ਜੀ।
ਅੱਗ ਤੇ ਕਾਬੂ ਪਾ ਲਿੱਤਾ ਗਿਆ?
ਕੁਛ ਹੱਦ ਤੱਕ ਜੀ, ਸੱਤਰ ਪਰਸੈਂਟ ਅੱਗ ਤੇ ਹੁਣ ਤੱਕ ਕਾਬੂ ਪਾ ਲਿਆ।
ਕੁਛ ਆਪਣੇ ਕਰਮਚਾਰੀ ਅਜੇ ਲੱਗ ਰਹੇ ਆ ਜੀ ਕੰਮ 'ਤੇ।
ਤੇ ਨੁਕਸਾਨ ਦੀ ਗੱਲ ਕਰੀਏ, ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਦਾ ਆਈਡੀਆ ਤਾਂ ਜੀ ਬਾਅਦ ਚ ਲਾਇਆ ਜਾਊਗਾ, ਕਾਫੀ ਮਾਤਰਾ ਦੇ ਵਿੱਚ ਨੁਕਸਾਨ ਹੈਗਾ।
ਕੁਲਕਰਨ ਜੀ, ਕੱਲ ਬੀਤੀ ਰਾਤ ਜੀਤਾ ਸਪੋਰਟ ਕਿੰਗ ਫੈਕਟਰੀ 'ਚ ਅੱਗ ਲੱਗ ਗਈ ਸੀ।
ਸਾਨੂੰ ਸਰ ਅਠਾਰਾਂ ਵੱਜ ਕੇ ਸਤਵੰਜਾ ਮਿੰਟ ਤੇ ਸੂਚਨਾ ਮਿਲੀ ਕਿ ਜੀਤੇ ਫੈਕਟਰੀ ਵਿੱਚ ਸਪੋਰਟ ਕਿੰਗ 'ਚ ਅੱਗ ਲੱਗੀ ਆ। ਅਸੀਂ ਤੁਰੰਤ ਦੋ ਗੱਡੀਆਂ ਆਪਦੀਆਂ ਰਵਾਨਾ ਕੀਤੀਆਂ ਜੀ, ਇੱਕ ਸਬ ਸਟੇਸ਼ਨ ਤੋਂ, ਇੱਕ ਇੱਧਰ ਮੇਨ ਸਟੇਸ਼ਨ ਤੋਂ। ਆਪਣੇ ਉੱਥੇ ਪੰਜ ਗੱਡੀਆਂ ਗਈਆਂ ਜੀ ਤੇ ਹੁਣ ਤੱਕ ਇੱਕ ਕੋਟਕਪੂਰੇ ਬੁਲਾਈ ਗੱਡੀ, ਇੱਕ ਆਪਣੇ ਅ, ਰਾਮਪੁਰੇ ਤੋਂ ਬੁਲਾਈ ਜੀ ਤੇ ਹੁਣ ਤੱਕ ਗੱਡੀਆਂ ਦਾ ਉੱਥੇ ਲਗਾਤਾਰ ਕੰਮ ਚੱਲ ਰਿਹਾ ਜੀ। ਕਰਮਚਾਰੀ ਆਪਣੇ ਲਗਾਤਾਰ ਉੱਥੇ ਲੱਗੇ ਹੋਏ ਸਾਰੇ, ਛੁੱਟੀਆਂ ਰੈਸਟਾਂ ਬੰਦ ਕੀਤੇ ਹੋਏ, ਸਾਰੇ ਇੱਥੇ ਬੁਲਾਏ ਹੋਏ ਜੀ।
ਅੱਛਾ, ਕੋਈ ਅੱਗ ਦੇ ਕਾਰਨਾਂ ਦਾ ਪਤਾ ਚੱਲ ਸਕਿਆ?
ਅੱਗ ਦਾ ਹਜੇ ਬਾਅਦ ਚ ਪਤਾ ਲੱਗੂਗਾ ਜੀ, ਮੌਕੇ ਤੇ ਕੋਈ ਕਾਰਨ ਦਾ ਪਤਾ ਨਹੀਂ ਲੱਗ ਸਕਿਆ ਜੀ।
ਕਿੰਨੀਆਂ ਕੁ ਗੱਡੀਆਂ ਮੌਕੇ ਤੇ ਪਹੁੰਚੀਆਂ?
ਗੱਡੀਆਂ ਛੇ ਗੱਡੀਆਂ ਉੱਥੇ ਆਲਰੇਡੀ ਕੰਮ ਕਰ ਰਹੀਆਂ ਜੀ। ਇੱਕ ਕੋਟਕਪੂਰੇ ਵੀ ਗੱਡੀ ਆਈ ਸੀ ਜੀ।
ਅੱਗ ਤੇ ਕਾਬੂ ਪਾ ਲਿੱਤਾ ਗਿਆ?
ਕੁਛ ਹੱਦ ਤੱਕ ਜੀ, ਸੱਤਰ ਪਰਸੈਂਟ ਅੱਗ ਤੇ ਹੁਣ ਤੱਕ ਕਾਬੂ ਪਾ ਲਿਆ। ਕੁਛ ਆਪਣੇ ਕਰਮਚਾਰੀ ਅਜੇ ਲੱਗ ਰਹੇ ਆ ਜੀ ਕੰਮ 'ਤੇ।
ਤੇ ਨੁਕਸਾਨ ਦੀ ਗੱਲ ਕਰੀਏ, ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਦਾ ਆਈਡੀਆ ਤਾਂ ਜੀ ਬਾਅਦ ਚ ਲਾਇਆ ਜਾਊਗਾ, ਕਾਫੀ ਮਾਤਰਾ ਦੇ ਵਿੱਚ ਨੁਕਸਾਨ ਹੈਗਾ।
ਕੁਲਕਰਨ ਜੀ, ਕੱਲ ਬੀਤੀ ਰਾਤ ਜੀਤਾ ਸਪੋਰਟ ਕਿੰਗ ਫੈਕਟਰੀ 'ਚ ਅੱਗ ਲੱਗ ਗਈ ਸੀ।
ਸਾਨੂੰ ਸਰ ਅਠਾਰਾਂ ਵੱਜ ਕੇ ਸਤਵੰਜਾ ਮਿੰਟ ਤੇ ਸੂਚਨਾ ਮਿਲੀ ਕਿ ਜੀਤੇ ਫੈਕਟਰੀ ਵਿੱਚ ਸਪੋਰਟ ਕਿੰਗ 'ਚ ਅੱਗ ਲੱਗੀ ਆ। ਅਸੀਂ ਤੁਰੰਤ ਦੋ ਗੱਡੀਆਂ ਆਪਦੀਆਂ ਰਵਾਨਾ ਕੀਤੀਆਂ ਜੀ, ਇੱਕ ਸਬ ਸਟੇਸ਼ਨ ਤੋਂ, ਇੱਕ ਇੱਧਰ ਮੇਨ ਸਟੇਸ਼ਨ ਤੋਂ। ਆਪਣੇ ਉੱਥੇ ਪੰਜ ਗੱਡੀਆਂ ਗਈਆਂ ਜੀ ਤੇ ਹੁਣ ਤੱਕ ਇੱਕ ਕੋਟਕਪੂਰੇ ਬੁਲਾਈ ਗੱਡੀ, ਇੱਕ ਆਪਣੇ ਅ, ਰਾਮਪੁਰੇ ਤੋਂ ਬੁਲਾਈ ਜੀ ਤੇ ਹੁਣ ਤੱਕ ਗੱਡੀਆਂ ਦਾ ਉੱਥੇ ਲਗਾਤਾਰ ਕੰਮ ਚੱਲ ਰਿਹਾ ਜੀ। ਕਰਮਚਾਰੀ ਆਪਣੇ ਲਗਾਤਾਰ ਉੱਥੇ ਲੱਗੇ ਹੋਏ ਸਾਰੇ, ਛੁੱਟੀਆਂ ਰੈਸਟਾਂ ਬੰਦ ਕੀਤੇ ਹੋਏ, ਸਾਰੇ ਇੱਥੇ ਬੁਲਾਏ ਹੋਏ ਜੀ।
ਅੱਛਾ, ਕੋਈ ਅੱਗ ਦੇ ਕਾਰਨਾਂ ਦਾ ਪਤਾ ਚੱਲ ਸਕਿਆ?
ਅੱਗ ਦਾ ਹਜੇ ਬਾਅਦ ਚ ਪਤਾ ਲੱਗੂਗਾ ਜੀ, ਮੌਕੇ ਤੇ ਕੋਈ ਕਾਰਨ ਦਾ ਪਤਾ ਨਹੀਂ ਲੱਗ ਸਕਿਆ ਜੀ।
ਕਿੰਨੀਆਂ ਕੁ ਗੱਡੀਆਂ ਮੌਕੇ ਤੇ ਪਹੁੰਚੀਆਂ?
ਗੱਡੀਆਂ ਛੇ ਗੱਡੀਆਂ ਉੱਥੇ ਆਲਰੇਡੀ ਕੰਮ ਕਰ ਰਹੀਆਂ ਜੀ। ਇੱਕ ਕੋਟਕਪੂਰੇ ਵੀ ਗੱਡੀ ਆਈ ਸੀ ਜੀ।
ਅੱਗ ਤੇ ਕਾਬੂ ਪਾ ਲਿੱਤਾ ਗਿਆ?
ਕੁਛ ਹੱਦ ਤੱਕ ਜੀ, ਸੱਤਰ ਪਰਸੈਂਟ ਅੱਗ ਤੇ ਹੁਣ ਤੱਕ ਕਾਬੂ ਪਾ ਲਿਆ। ਕੁਛ ਆਪਣੇ ਕਰਮਚਾਰੀ ਅਜੇ ਲੱਗ ਰਹੇ ਆ ਜੀ ਕੰਮ 'ਤੇ।
ਤੇ ਨੁਕਸਾਨ ਦੀ ਗੱਲ ਕਰੀਏ, ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਦਾ ਆਈਡੀਆ ਤਾਂ ਜੀ ਬਾਅਦ ਚ ਲਾਇਆ ਜਾਊਗਾ, ਕਾਫੀ ਮਾਤਰਾ ਦੇ ਵਿੱਚ ਨੁਕਸਾਨ ਹੈਗਾ।